ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ Hoshiarpur ਦੇ ਪਿੰਡ ਸੱਜਣਾ ਵਿਖੇ ਪਹੁੰਚੇ ਹਾਂ, ਜਿੱਥੇ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਰਹੇ ਹਾਂ ਜਗਮੋਹਨ ਸੱਜਣਾ ਨਾਲ। ਤੇ ਜਿਸ ਤਰ੍ਹਾਂ ਪ- Hoshiarpur ਦੇ ਵਿੱਚ ਅ, ਟਰਾਂਸਪੋਰਟ ਦੀਆਂ ਜਿਹੜੀਆਂ ਸਾਈਡਾਂ ਕੁਛ ਬੰਦ ਹੋ ਗਈਆਂ ਪਈਆਂ ਜਾਂ Licence ਦੀ ਜਿਹੜੀਆਂ ਪ੍ਰੋਬਲਮਾਂ ਆ ਰਹੀਆਂ, ਉਹ ਅਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਰਹੇ ਹਾਂ ਜਗਮੋਹਨ ਸੱਜਣਾ ਨਾਲ। ਸਰ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਸਰ, ਜਿਹੜੀਆਂ ਅ, ਲੋਕਾਂ ਨੂੰ ਜਿਹੜੀਆਂ ਪ੍ਰੋਬਲਮ ਆ ਰਹੀਆਂ, ਸਮੱਸਿਆ ਆ ਰਹੀ ਆ ਕਿ ਡਰਾਈਵਰੀ ਜਿਹੜੇ Licence ਆ ਤੇ ਉਹਦੇ ਬਾਰੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ।
ਅ, ਵੈਸੇ ਤਾਂ ਅ, ਲਗਭਗ ਹਰੇਕ ਮਹਿਕਮੇ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਲੋਕਾਂ ਲਈ ਅੱਜ ਵੀ ਉੱਥੇ ਦੀਆਂ ਉੱਥੇ ਖੜ੍ਹੀਆਂ ਆ, ਔਰ ਜਿੱਥੇ ਤੱਕ ਟਰਾਂਸਪੋਰਟ ਵਿਭਾਗ ਦੀ ਗੱਲ ਹੈਗੀ ਆ, ਆਰ ਟੀ ਓ ਦਫ਼ਤਰ ਦੇ ਨਾਲ ਰਿਲੇਟਡ ਜਿਹੜੀਆਂ ਅ, ਲੋਕਾਂ ਨੂੰ ਸਹੂਲਤਾਂ ਹੈਗੀਆਂ ਆ, ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਅ, ਪੰਜਾਬ ਸਰਕਾਰ ਦੇ ਅ, ਮੁੱਖ ਮੰਤਰੀ ਮੁੱਖ ਮੰਤਰੀ ਸਾਹਿਬ ਬਹੁਤੀ ਵਾਰ ਕਈ ਸਟੇਜਾਂ ਤੋਂ ਇਹ ਗੱਲ ਕਹਿ ਚੁੱਕੇ ਆ ਕਿ ਹੁਣ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਅ, ਘਰ ਬੈਠੇ ਹੀ ਤੁਹਾਡਾ Licence ਬਣੇਗਾ। ਜਿੰਨਾ ਆਸਾਨ ਉਹਨਾਂ ਨੇ ਕਹਿ ਦਿੱਤਾ, ਜਿੰਨੇ ਸੌਖੇ ਸ਼ਬਦਾਂ ਵਿੱਚ ਉਹਨਾਂ ਨੇ ਗੱਲ ਕਹੀ ਆ, ਇਹਦੇ ਬਿਲਕੁਲ ਉਲਟ ਆ ਜੀ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੇ ਕੋਲ ਦੋ ਫਾਈਲਾਂ ਇਸ ਤਰ੍ਹਾਂ ਦੀਆਂ ਆ ਕਿ ਮੇਰੇ ਜਿਹੜੇ ਬੜੇ ਜਾਣਕਾਰ ਨੇ ਔਰ ਮੈਂ ਉਹ ਫਾਈਲਾਂ ਆਪ ਅਪਲਾਈ ਕੀਤੀਆਂ ਉਹਨਾਂ ਦੀਆਂ। ਉਹਦੇ ਵਿੱਚ ਇਹ ਆ ਕਿ ਈ ਕੇ ਵਾਈ ਸੀ ਜਿਹੜੀ ਇੱਕ ਸਾਈਟ ਆ, ਆਧਾਰ ਕਾਰਡ ਲਿੰਕ ਦੇ ਨਾਲ ਜਦੋਂ ਅਸੀਂ ਲਰਨਿੰਗ Licence ਜਿਹੜਾ ਅਪਲਾਈ ਕਰਦੇ ਆ, ਹਾਲਾਂਕਿ ਉਹ ਇੰਨਾ ਸੌਖਾ ਨਹੀਂ ਆ ਜਿੰਨਾ ਸਰਕਾਰ ਕਹਿ ਦਿੰਦੀ ਆ, ਤੇ ਉਹਦੇ ਲਈ ਜਦੋਂ ਅਸੀਂ ਅਪਲਾਈ ਕਰਦੇ ਆ, ਅਪਲਾਈ ਕਰਕੇ ਸੰਬੰਧਿਤ ਜਿਹੜਾ ਐਪਲੀਕੈਂਟ ਹੈਗਾ ਆ, ਉਹ ਖੁਦ ਆਪਣਾ ਟੈਸਟ ਕਰਦਾ, ਖੁਦ ਉਸ ਟੈਸਟ ਨੂੰ ਪਾਸ ਕਰਦਾ। ਹਾਲਾਂਕਿ ਉਹ ਇੱਕ ਵਾਰ ਨਹੀਂ ਹੋ ਜਾਂਦਾ, ਉਹਨੂੰ ਦੋ ਚਾਰ ਪੰਜ ਵਾਰ ਟਰਾਈ ਕਰਨੀ ਪੈਂਦੀ ਆ। ਬਹੁਤੀ ਵਾਰ ਤਾਂ ਇਹ ਸਾਈਟ ਬੰਦ ਵੀ ਰਹਿੰਦੀ ਆ। ਇੱਕ ਵੱਡੀ ਸਮੱਸਿਆ ਜਿਹੜੀ ਹੁਣ ਆ ਰਹੀ ਆ ਸਰਕਾਰ ਵੱਲੋਂ, ਜਿੱਥੇ ਸਰਕਾਰ ਕਹਿੰਦੀ ਕਿ ਘਰ ਬੈਠੇ Licence ਬਣਾਓ, ਔਰ ਵੱਡਾ ਧੋਖਾ, ਫੀਸ ਪੇ ਹੋਈ ਹੈ ਔਰ ਐਪਲੀਕੈਂਟ ਨੇ ਟੈਸਟ ਪਾਸ ਕਰ ਲਿਆ, ਉਹਦੇ ਵਿੱਚ ਕੀ ਇਹਨਾਂ ਨੇ ਨੁਕਸ ਕੀ ਕੱਢਿਆ ਜੀ, ਉਹਦੇ ਪਿੱਛੇ ਵਾਇਲੇਸ਼ਨ ਆ। ਅਸੀਂ ਇੱਥੇ ਹੁਣ ਗੱਲ ਕਰ ਰਹੇ ਹਾਂ, ਅ, ਪਿੱਛੇ ਘਰ ਦਾ ਕੋਈ ਮੈਂਬਰ ਵਿੱਚ ਬੋਲ ਸਕਦਾ ਜਾਂ ਕੋਈ ਇੱਧਰੋਂ ਰੋਡ ਤੋਂ ਕੋਈ ਆਵਾਜ਼ ਆ ਸਕਦੀ ਆ। ਕੀ ਕੋਈ ਇਹੋ ਜਿਹੀ ਸੁੰਨ ਜਗ੍ਹਾ ਹੈਗੀ ਜਿੱਥੇ ਕੋਈ ਬੰਦਾ ਟੈਸਟ ਕਰੇਗਾ? ਮਤਲਬ ਲੋਕਾਂ ਨੂੰ ਗੁੰਮਰਾਹ ਕਰਨ ਦੀ ਗੱਲ ਹੈ ਔਰ ਉਹ ਫਾਈਲਾਂ ਰਿਜੈਕਟ ਕੀਤੀਆਂ ਜਾ ਰਹੀਆਂ, ਲੋਕਾਂ ਨੂੰ ਦੁਬਾਰਾ ਫੀਸਾਂ ਪੇ ਕਰਨ ਲਈ ਕਹਿ ਰਹੇ ਆ। ਇਹ ਬਹੁਤ ਵੱਡਾ ਧੋਖਾ ਹੈ। ਇੱਥੇ ਇਮੀਡੀਏਟਲੀ ਜਿਹੜਾ ਹੈਗਾ ਆ ਉਹ ਉਹ ਮਤਲਬ ਸਰਕਾਰ ਨੂੰ ਸੋਚਣਾ ਚਾਹੀਦਾ ਔਰ ਉਹ ਲੋਕਾਂ ਦੀ ਭਰਪਾਈ ਕਰਨੀ ਚਾਹੀਦੀ, ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣਾ ਚਾਹੀਦਾ।
ਤੇ ਜਿਹੜੀਆਂ ਸਾਰੇ ਹੁਣ ਸਾਈਟ ਜਿਹੜੀ ਆ ਜਾਂ ਬੰਦ ਹੋਈ ਆ ਜਾਂ ਕਿਸੇ ਤਰ੍ਹਾਂ ਦੀ ਜਿਹਨੇ ਲੋਕਾਂ ਨੂੰ ਪ੍ਰੋਬਲਮ ਆ ਰਹੀਆਂ, ਕੀ ਤੁਸੀਂ ਉੱਚ ਅਧਿਕਾਰੀਆਂ ਦੇ ਨਾਲ ਕੋਈ ਗੱਲਬਾਤ ਕੀਤੀ ਆ ਇਸ ਸੰਬੰਧ 'ਚ?
ਇਸ ਸੰਬੰਧ ਵਿੱਚ ਮੈਂ ਹਾਲਾਂਕਿ ਅ, ਜਿਹੜੇ ਅਫਸਰ ਸਾਹਿਬਾਨ ਨੇ, ਆਰ ਟੀ ਓ ਸਾਹਿਬ, ਏ ਆਰ ਟੀ ਓ ਸਾਹਿਬ, ਬੜੇ ਰਿਸਪੈਕਟਡ ਪਰਸਨ ਨੇ, ਬੜੇ ਵਧੀਆ ਤਰੀਕੇ ਨਾਲ ਉਹ ਅ, ਕੰਮ ਕਰ ਰਹੇ ਆ, ਸਾਨੂੰ ਉਹਨਾਂ ਦੇ ਨਾਲ ਕੋਈ ਇਤਰਾਜ਼ ਨਹੀਂ। ਪਰ ਇੱਥੇ ਸਾਰੀ ਗਲਤੀ ਸਰਕਾਰ ਦੀ ਹੈ।
ਇੱਥੇ ਜੋ ਵੀ ਘਪਲਾ ਹੋ ਰਿਹਾ, ਸਰਕਾਰ ਕਰ ਰਹੀ ਹੈ। ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡੇ ਹੱਥ ਵੱਸ ਕੁਛ ਨਹੀਂ, ਚੰਡੀਗੜ੍ਹ ਐਸਟੀਸੀ ਦਫ਼ਤਰ ਤੋਂ ਇਹ ਸਾਰਾ ਕੁਝ ਹੋ ਕੇ ਆਉਂਦਾ। ਮਤਲਬ ਤੁਸੀਂ ਇੱਕ ਪਾਸੇ ਲੋਕਾਂ ਨੂੰ ਕਹਿ ਰਹੇ ਜੀ ਤੁਹਾਡਾ ਕੰਮ ਸੌਖਾ ਕਰ ਰਹੇ ਆ, ਦੂਜੇ ਪਾਸੇ ਲੋਕ ਜੇ ਉਸ ਕੰਮ ਨੂੰ ਆਪਣੇ ਕੰਪਿਊਟਰ ਤੇ ਕਰ ਰਹੇ ਆ ਤਾਂ ਤੁਸੀਂ ਇਹ ਬਹਾਨਾ ਲਾ ਰਹੇ ਜੀ ਤੁਸੀਂ ਹੈਲਪ ਕਿਉਂ ਕਿਸੇ ਦੀ ਲੈਂਦੇ ਆ। ਕਿਹੜਾ ਕੰਮ ਹੈ ਜਿਹੜਾ ਕਿਸੇ ਦੀ ਹੈਲਪ ਤੋਂ ਬਿਨਾਂ ਹੁੰਦਾ ਜੀ?
ਤੇ ਸਰ, ਸਰਕਾਰ ਨੇ ਹੋਰ ਵੀ ਕਿਹਾ ਕਿ ਜਿਹੜੇ ਸਰਕਾਰੀ ਮੁਲਾਜ਼ਮ ਆ, ਜਿਹੜੇ ਹੁਣ ਘਰ ਘਰ ਜਾ ਕੇ ਜਿਹੜੇ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਹੱਲ ਕਰਨਗੇ, ਕਿ ਉਹ ਜਿਹੜੀ ਇਹ ਸਮੱਸਿਆ ਜਿਹੜੀ ਆ ਹੱਲ ਹੋ ਰਹੀ ਹੈ ਜਾਂ ਫਿਰ ਵੈਸੇ ਹੀ ਲਟਕੀ ਹੋਈ ਹੈ ਵਿੱਚ?
ਉਹ ਨਹੀਂ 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 ਜੀ, ਇੱਦਾਂ ਦਾ ਕੁਝ ਨਹੀਂ ਹੋ ਰਿਹਾ। ਈਵਨ ਕਿ ਜਿਹੜੇ ਕੋਈ ਵਿਚਾਰੇ ਸਾਡੇ ਹੈਵੀ ਡਰਾਈਵਰ ਹੈਗੇ ਆ, ਉਹਨਾਂ ਦਾ ਕੋਈ Licence ਆ ਇੰਡੋਜ਼ਮੈਂਟ ਦਾ, ਉਹਨਾਂ ਨੇ ਕੋਈ ਟੈਸਟ ਕਲੀਅਰ ਕਰ ਲਿਆ ਆ, ਉਹਦੀ ਵੀ ਕਈ ਵਾਰ ਅਪਰੂਵਲ ਜਿਹੜੀ ਆ ਉਹ ਪੰਜ ਪੰਜ ਦਸ ਦਸ ਵਾਰ ਕਹਿ ਕੇ ਜਾ ਕੇ ਕਰਾਉਣੀ ਪੈਂਦੀ। ਜਦ ਕਿ ਜਦੋਂ ਕੋਈ ਵੀ ਵਿਅਕਤੀ ਐਪਲੀਕੈਂਟ ਫੀਸ ਪੇ ਕਰਨ ਤੋਂ ਬਾਅਦ ਆਪਣਾ ਜੋ ਸਰਕਾਰੀ ਹਦਾਇਤਾਂ ਦੇ ਮੁਤਾਬਕ ਜਿੱਦਾਂ ਟੈਸਟ ਹੈਗਾ ਆ ਉਹਨੂੰ ਕਲੀਅਰ ਕਰ ਲੈਂਦਾ ਆ, ਜਾਂ ਉਹ ਐਮ ਬੀ I ਸਾਹਿਬ ਦੇ ਕੋਲੋਂ ਆਪਣਾ ਟੈਸਟ ਕਲੀਅਰ ਕਰਕੇ ਆ ਜਾਂਦਾ, ਉਹਨਾਂ ਦੀ I D ਚੋਂ ਪਾਸ ਹੋ ਗਿਆ, ਤਾਂ ਆਟੋਮੈਟਿਕ ਉਹਦੀ ਅਪਰੂਵਲ ਹੋ ਜਾਣੀ ਚਾਹੀਦੀ ਆ। ਔਰ ਸਰਕਾਰ ਨੇ ਇਹੀ ਗੱਲ ਮੰਨੀ ਸੀਗੀ ਕਿ ਇਸ ਤਰ੍ਹਾਂ ਹੋਵੇਗੀ, ਪਰ ਬਿਲਕੁਲ ਨਹੀਂ ਇੱਦਾਂ ਹੋ ਰਿਹਾ ਜੀ।
ਤੇ ਸਰ, ਕਿੰਨੀ ਕੁ ਜਿਹੜੀ ਫੀਸ ਜਿਹੜੀ ਆ ਪੇ ਕਰਨੀ ਪੈਂਦੀ ਆ?
ਫੀਸ ਬੇਸ਼ੱਕ ਭਾਵੇਂ ਜਿੰਨੀ ਮਰਜ਼ੀ ਹੋਵੇ, ਮੇਰਾ ਖਿਆਲ ਹੈ ਇੱਕ ਆਈਟਮ ਦੀ ਲਗਭਗ ਸਾਢੇ ਤਿੰਨ ਸੌ ਸੱਤਰ, ਚਾਰ ਸੌ ਜਾਂ ਪੰਜ ਸੌ ਵੀਹ, ਉਸ ਤੋਂ ਵੱਧ ਵੀ ਹੋ ਜਾਂਦੀ ਹੈ। ਫਿਰ ਇਹਨਾਂ ਨੇ ਇੱਕ ਹੋਰ ਬੜਾ ਪਿੱਛੇ ਜਿਹੇ ਤੱਕ ਖਾਸ ਕਰਕੇ Hoshiarpur ਦੇ ਵਿੱਚ ਆ ਇੱਕ ਟ੍ਰੇਲਰ ਦੀ ਇੱਕ ਆਈਟਮ ਆ ਜੀ, ਟਰਾਂਸ ਦੇ ਵਿੱਚ ਮੋਸਟਲੀ ਜ਼ਿਆਦਾਤਰ ਲੋਕੀ ਟਰੱਕ ਤੇ ਬੱਸ ਨੂੰ ਮੰਨਦੇ ਆ। ਇੱਕ ਟ੍ਰੇਲਰ ਦੀ ਉਹ ਕਾਫੀ ਜਿਹੜੇ ਬਾਹਰ ਜਾਂਦੇ ਸਾਡੇ ਨੌਜਵਾਨ, ਉਹਨਾਂ ਨੂੰ ਸ਼ਾਇਦ ਉਸ Licence ਦੀ ਲੋੜ ਪੈਂਦੀ ਆ। ਉਹਦੀ ਲੋਕਾਂ ਨੇ ਫੀਸ ਵੀ ਪੇ ਕੀਤੀ, ਉਹਨੂੰ ਕਹਿ ਰਿਹਾ ਜੀ ਤੁਸੀਂ ਵਿਡਰਾ ਕਰੋ, ਤੇ ਉਹਨੂੰ ਸਰਕਾਰ ਉਸ ਸਾਈਟ ਨੂੰ ਬੰਦ ਕਰੇ। ਮਤਲਬ ਕੁੱਲ ਮਿਲਾ ਕੇ ਸਾਰਾ ਜਿੰਨਾ ਵੀ ਹੈਗਾ ਇਹ ਚੰਡੀਗੜ੍ਹ ਤੋਂ ਸਿਸਟਮ ਜਿਹੜਾ ਗਲਤ ਚੱਲਦਾ ਆ ਰਿਹਾ। ਸਰਕਾਰ ਮਤਲਬ ਲੋਕਾਂ ਨੂੰ ਕਹਿੰਦੀ ਕੁਛ ਆ ਔਰ ਲੋਕਾਂ ਨਾਲ ਹੋ ਕੁਛ ਰਿਹਾ।
ਤੇ ਜਿਸ ਤਰ੍ਹਾਂ ਸਰ ਹੁਣ ਸਰਕਾਰ ਜਾਂ ਮੰਨ ਲਓ ਕੋਈ ਹੋਰ ਜਿਹੜੀਆਂ ਫੀਸਾਂ ਜਿਹੜੀਆਂ ਪੇ ਕਰ ਦਿੱਤੀਆਂ ਜਾਂਦੀਆਂ ਸਰਕਾਰੀ ਤੌਰ 'ਤੇ, ਤੇ ਉਹ ਕੀ ਫੀਸਾਂ ਜਿਹੜੀਆਂ ਵਾਪਸ ਹੋ ਜਾਂਦੀਆਂ ਕਿ ਜੇਕਰ ਜਾਂ ਫਿਰ ਵੈਸੇ ਹੀ?
ਨਹੀਂ ਨਹੀਂ ਜੀ, ਫੀਸ ਤਾਂ ਰਿਫੰਡੇਬਲ ਹੈ ਹੀ ਕੋਈ ਨਹੀਂ। ਜੇ ਕੋਈ ਗਲਤੀ ਦੇ ਨਾਲ ਕਿਸੇ ਟੈਕਸ ਦੀ ਫੀਸ ਗਲਤ ਕੱਟੀ ਗਿਆ, ਉਹ ਵੀ ਰਿਫੰਡੇਬਲ ਨਹੀਂ ਹੈਗੀ। ਇਹ ਆਰ ਟੀ ਓ ਦਫ਼ਤਰ 'ਚ ਹੀ ਨਹੀਂ, ਮੈਂ ਤਹਿਸੀਲ ਦੇ ਵਿੱਚ ਵੀ ਬਾਤ ਕੀਤਾ, ਉੱਥੇ ਵੀ ਇਹੀ ਹਾਲ ਹੈ। ਉੱਥੇ ਵੀ ਅਪਰੂਵਲ ਦੇ ਨਾਂ 'ਤੇ ਆ ਜਦੋਂ ਜਿਹੜੇ ਸਰਟੀਫਿਕੇਟ ਆ, ਸਕੂਲਾਂ ਕਾਲਜਾਂ ਦੇ ਵਿੱਚ ਬੱਚਿਆਂ ਨੂੰ ਬੜਾ ਮਤਲਬ ਪਰੇਸ਼ਾਨ ਕੀਤਾ ਜਾਂਦਾ ਜੀ ਤੁਹਾਡਾ ਦਾਖਲਾ ਜਾਣਾ ਤੁਸੀਂ ਜਲਦੀ, ਉਹ ਬੱਚਿਆਂ ਦੀ ਕੋਈ ਮਾੜੀ ਮੋਟੀ ਕਰੈਕਸ਼ਨ ਹੁੰਦੀ ਜਾਂ ਕੋਈ ਰੈਜ਼ੀਡੈਂਸ ਸਰਟੀਫਿਕੇਟ ਹੁੰਦਾ, ਉਹ ਸੇਵਾ ਕੇਂਦਰ ਤੋਂ ਬਣ ਕੇ ਆ ਜਾਂਦਾ, ਉਹਨੂੰ ਜਿਹੜਾ ਆਪਰੇਟਰ ਆ ਉਹ ਖੋਲ੍ਹ ਕੇ ਦੇਖਦਾ ਹੀ ਨਹੀਂ ਕਈ ਕਈ ਦਿਨ। ਮੈਂ ਖੁਦ ਇੱਕ ਦੋ ਬੱਚਿਆਂ ਦੇ ਇਸ ਤਰ੍ਹਾਂ ਤਹਿਸੀਲਦਾਰ ਸਾਹਿਬ ਨੂੰ ਕਹਿ ਕੇ ਜਾ ਕੇ ਜਿਹੜਾ ਹਫ਼ਤੇ 'ਚ ਕੰਮ ਹੋਣਾ ਚਾਹੀਦਾ ਉਹ ਦਸ ਦਸ ਪੰਦਰਾਂ ਪੰਦਰਾਂ ਦਿਨ ਬਾਅਦ ਹੋ ਰਿਹਾ।
ਤੇ ਸਰ, ਕੀ ਤੁਹਾਡੀ ਮੰਗ ਆ ਜਿਹੜੀ ਸਰਕਾਰ ਨੂੰ ਜਾਂ ਫਿਰ ਉੱਚ ਅਧਿਕਾਰੀਆਂ ਨੂੰ ਜਿਹੜੇ ਸਰਕਾਰੀ ਤੌਰ 'ਤੇ ਜਿਹੜੇ?
ਦੇਖੋ ਜੀ, ਮੇਰਾ ਜਿੱਥੇ ਤੱਕ ਮੈਨੂੰ ਜੋ ਲੱਗਦਾ, ਮੈਂ ਜੋ ਮਹਿਸੂਸ ਕਰਦਾ ਕਿ ਸਰਕਾਰਾਂ ਉਦੋਂ ਸਹੀ ਕੰਮ ਕਰਨਗੀਆਂ ਜਦੋਂ ਲੋਕ ਅਵੇਅਰ ਹੋਣਗੇ, ਜਦੋਂ ਲੋਕ ਇਕੱਠੇ ਹੋਣਗੇ। ਅੱਜ ਬੜੇ ਜਿਹੜੇ ਦਸੰਬਰ ਮਹੀਨਾ ਜਾਂ ਅਸੀਂ ਕਹਿ ਸਕਦੇ ਹਾਂ ਕੱਲ੍ਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰਪੁਰਬ ਆ, ਸ਼ਹੀਦੀ ਦਿਹਾੜੇ ਲੰਘੇ ਨੇ, ਸਾਹਿਬਜ਼ਾਦਿਆਂ ਨੂੰ ਅਸੀਂ ਚੇਤੇ ਕੀਤਾ। ਪਰ ਸੱਚਾਈ ਜਿਹੜੀ ਆ ਲੋਕ ਸੁਣਦੇ ਨੇ, ਗਾਉਂਦੇ ਨੇ, ਅਸਲ ਦੇ ਵਿੱਚ ਸੱਚ ਬੋਲਣਾ ਕੋਈ ਚਾਹੁੰਦਾ ਹੀ ਨਹੀਂ। ਮੈਂ ਸਮਝਦਾ ਸਾਹਿਬਜ਼ਾਦਿਆਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਵੇਗੀ ਕਿ ਸਾਨੂੰ ਸੱਚ ਬੋਲਣ ਦੀ ਆਦਤ ਪੈ ਜਾਏ। ਗਰੀਬ ਦੇ ਹੱਕ ਦੇ ਵਿੱਚ ਕੋਈ ਹਾਰਾ ਨਾਰਾ ਨਹੀਂ ਮਾਰ ਰਿਹਾ। ਜਿੱਥੇ ਮੈਜੋਰਟੀ ਆ, ਜਿਹਦੀ ਸਰਕਾਰ ਆ, ਲੋਕ ਉਹਦੇ ਨਾਲ ਤੁਰ ਪੈਂਦੇ ਆ। ਲੋਕਾਂ ਦਾ ਕੋਈ ਟਿਕਾਊ ਨਹੀਂ ਹੈਗਾ ਜੀ। ਅਸੀਂ ਗੱਲ ਜਿਨ੍ਹਾਂ ਸ਼ਹੀਦਾਂ ਨੂੰ ਯਾਦ ਕਰਦੇ ਨਾ, ਉਹ ਸ਼ਹੀਦੀ ਜਿਹੜੀ ਆ ਉਹ ਅਣਖ ਲਈ ਦਿੱਤੀ ਗਈ ਸੀ। ਉਹ ਅਣਖ ਸੀਗੀ, ਟਿਕਾਊ ਰਹਿਣ ਵਾਲੀ ਅਣਖ। ਕੀ ਸਾਡਾ ਕਰੈਕਟਰ ਉਹ ਹੈਗਾ, ਸਾਡਾ ਚਰਿੱਤਰ ਉਹ ਹੈਗਾ ਕਿ ਅਸੀਂ ਕਿਤੇ ਟਿਕ ਕੇ ਬੈਠ ਸਕਦੇ ਹਾਂ? ਸਾਡੇ ਸੰਘਰਸ਼ ਅੰਦਰ, ਸਾਡੇ ਵਿਚਾਰਾਂ 'ਚ ਕਿਆ ਐਡੀ ਤਾਕਤ ਹੈਗੀ ਆ ਕਿ ਅਸੀਂ ਆਪਣੇ ਬਲਬੂਤੇ ਕੁਛ ਕਰ ਸਕੀਏ? ਕਿ ਅਸੀਂ ਹਮੇਸ਼ਾ ਨਿਰਭਰ ਜਿਹੜੇ ਮੌਕੇ ਦੇ ਵਿਧਾਇਕਾਂ 'ਤੇ ਰਵਾਂਗੇ, ਕਿ ਉਹਨਾਂ ਦੀਆਂ ਚਾਪਲੂਸੀਆਂ ਕਰਦੇ ਰਵਾਂਗੇ? ਇਸ ਕਰਕੇ ਲੋਕਾਂ ਨੂੰ ਤਕੜੇ ਹੋਣਾ ਪੈਣਾ। ਮੈਂ ਬਾਰ-ਬਾਰ ਇਹ ਗੱਲ ਬੇਨਤੀ ਕਰਦਾ ਹੁੰਦਾ ਬਹੁਤ ਸਾਰੀਆਂ ਸਟੇਜਾਂ ਤੋਂ, ਲੋਕਾਂ ਨੂੰ ਸਰਕਾਰੀ ਪ੍ਰਾਈਵੇਟ ਕੋਈ ਵੀ ਅਦਾਰਾ ਆ, ਜਿੱਥੇ ਪਬਲਿਕ ਦਾ ਸ਼ੋਸ਼ਣ ਹੁੰਦਾ, ਉੱਥੇ ਡਟ ਕੇ ਖੜਨਾ ਚਾਹੀਦਾ।
ਸੋ ਸਾਡੇ ਨਾਲ ਜਗਮੋਹਨ ਸੱਜਣਾ ਜੀ ਗੱਲਬਾਤ ਕਰ ਰਹੇ ਸੀਗੇ। ਸਰਕਾਰੀ ਤੌਰ ਤੇ ਜਿਹੜੀਆਂ ਸਮੱਸਿਆ ਆ ਰਹੀਆਂ, ਡਰਾਈਵਰਾਂ ਦੀ Licence ਦੀਆਂ ਸਮੱਸਿਆ ਆ ਰਹੀ ਹੈ, ਉਸ ਨੂੰ ਲੈ ਕੇ ਅਸੀਂ ਅੱਜ ਜਗਮੋਹਨ ਸੱਜਣਾ ਨਾਲ ਵਿਸ਼ੇਸ਼ ਤੌਰ ਤੇ ਇੰਟਰਵਿਊ ਕਰ ਰਹੇ ਹਾਂ। ਬਹੁਤ jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।